ਫੇਸਬੁੱਕ ਤੇ ਪੁਲਿਸ ਵਾਲਿਆਂ ਦੀ ਫੋਟੋਆਂ ਲਗਾ ਲੁੱਟਦਾ ਸੀ ਇਹ ਨੌਜਵਾਨ ਲੋਕਾਂ ਨੂੰ। ਜ਼ਿਲ੍ਹਾ ਮੋਹਾਲੀ ਪੁਲਿਸ ਨੇ ਕਰ ਲਿੱਤਾ ਕਾਬੂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਅਕਸਰ ਤੁਸੀਂ ਦੇਖਿਆ ਹੋਣਾ ਕਿ ਦੇਸ਼ ਦੇ ਵਿੱਚ ਕਈ ਲੁੱਟ ਦੇ ਮਾਮਲੇ ਸਾਹਮਣੇ ਆਉਂਦੇ ਨੇ, ਜਿਸ ਦੇ ਵਿੱਚ ਅਕਸਰ ਕੋਈ ਨਾ ਕੋਈ ਵਿਅਕਤੀ ਵੱਲੋਂ ਆਪਣੇ ਆਪ ਨੂੰ ਆਰਮੀ ਦਾ ਅਫਸਰ ਦੱਸਿਆ ਜਾਂਦਾ ਜਾਂ ਫਿਰ ਪੁਲਿਸ ਦਾ ਅਫਸਰ ਦੱਸਿਆ ਜਾਂਦਾ ਹੈ ਅਤੇ ਲ- ਕਿਹਾ ਜਾਂਦਾ ਕਿ ਉਸ ਦਾ ਤਬਾਦਲਾ ਹੋ ਚੁੱਕਿਆ ਹੈ ਅਤੇ ਉਸਨੇ ਘਰ ਦਾ ਕੀਮਤੀ ਸਮਾਨ ਵੇਚਣਾ ਹੈ। ਇਸ ਬਾਬਤ ਫੇਸਬੁੱਕ ਅਤੇ ਵੱਖ-ਵੱਖ ਥਾਵਾਂ ਤੇ ਵਿਗਿਆਪਨ ਵੀ ਦਿੱਤੇ ਜਾਂਦੇ ਨੇ ਤਾਂ ਕਿ ਕੋਈ ਲੋਕ ਉਹਨਾਂ ਕੋਲ ਫਸ ਸਕਣ। ਅਜਿਹਾ ਹੀ ਇੱਕ ਮਾਮਲਾ ਮੋਹਾਲੀ ਦੇ ਐਸਐਸਪੀ ਦੇ ਧਿਆਨ ਦੇ ਵਿੱਚ ਆਇਆ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਮੋਹਾਲੀ ਐਸਐਸਪੀ ਵੱਲੋਂ ਇੱਕ ਆਰੋਪੀ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਅਤੇ ਉਹ ਇੱਕ ਪੜ੍ਹਿਆ ਲਿਖਿਆ ਨੌਜਵਾਨ ਹੈ, ਜੋ ਕਿ ਲੋਕਾਂ ਨੂੰ ਵੱਖ-ਵੱਖ ਤਰ੍ਹਾਂ ਦੇ ਨਾਲ ਠੱਗਦਾ ਸੀ ਅਤੇ ਪੁਲਿਸ ਵਾਲਿਆਂ ਦੀ ਫੇਸਬੁੱਕ ਤੇ ਫੋਟੋਆਂ ਲਗਾ ਕੇ ਆਪਣਾ ਸਮਾਨ ਵੇਚਣ ਦੀ ਗੱਲ ਆਖਦਾ ਸੀ ਅਤੇ ਕੁਝ ਪਰਸੈਂਟ ਆਪਣੇ ਖਾਤੇ ਦੇ ਵਿੱਚ ਪਵਾਉਣ ਤੋਂ ਬਾਅਦ ਉੱਥੋਂ ਗਾਇਬ ਹੋ ਜਾਂਦਾ ਸੀ। ਅੱਜ ਐਸਐਸਪੀ ਮੋਹਾਲੀ ਵੱਲੋਂ ਇਸ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਕੀ ਕਹਿਣਾ ਇਸ ਪ੍ਰੈਸ ਦੇ ਵਿੱਚ ਐਸਐਸਪੀ ਮੋਹਾਲੀ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਫੇਸਬੁੱਕ ਦੇ ਰਾਹੀਂ ਠੱਗੀ ਮਾਰਨ ਦਾ ਕੇਸ ਹੈ। ਉਹ 'ਚ ਅ, ਆਪਾਂ ਰੈਗੂਲਰਲੀ ਦੇਖਦੇ ਹਾਂ ਕਿ ਕਾਫੀ ਇਨਫਲੂਐਂਸ਼ੀਅਲ ਬੰਦਿਆਂ ਦੀ ਜਾਂ ਕੋਈ ਸੀਨੀਅਰ ਪੋਲੀਟੀਸ਼ੀਅਨਸ ਦੀ ਜਾਂ ਸੀਨੀਅਰ ਅਫਸਰਸ ਦੀਆਂ ਜਾਅਲੀ ਫੇਸਬੁੱਕ ਆਈਡੀਆਂ ਬਣਾ ਲੈਂਦੇ ਆ ਤੇ ਉਦੋਂ ਬਾਅਦ ਉਹ ਅ, ਉਹਨਾਂ ਦੇ ਦੋਸਤਾਂ ਨੂੰ ਜਾਂ ਉਹਨਾਂ ਦੇ ਅ, ਜਿਹੜੇ ਕੰਟੈਕਟਸ ਹੈ ਉਹਨਾਂ ਨਾਲ ਤਾਲਮੇਲ ਕਰਦੇ ਆ ਫੇਸਬੁੱਕ ਰਾਹੀਂ ਤੇ ਉਹਨਾਂ ਤੋਂ ਪੈਸੇ ਦੀ ਮੰਗ ਕਰਦੇ ਹੈ ਕਿਸੇ ਨਾ ਕਿਸੇ ਬਹਾਨੇ। ਤਾਂ ਉਸੇ ਦੀ ਲੜੀ ਦੇ ਵਿੱਚ ਸਾਡੇ ਇੱਕ ਧਿਆਨ ਚ ਆਇਆ ਮੈਟਰ, ਜਿਹਦੇ ਵਿੱਚ ਪੰਜਾਬ ਪੁਲਿਸ ਦੇ ਆਫੀਸਰਸ ਦੀ ਅ, ਇਹ ਫੇਸਬੁੱਕ ਆਈਡੀ ਜਾਅਲੀ ਬਣਾਉਂਦੇ ਸੀਗੇ ਤੇ ਉਹ ਜਾਅਲੀ ਫੇਸਬੁੱਕ ਆਈਡੀ ਰਾਹੀਂ ਫਿਰ ਉਹ ਲੋਕਾਂ ਨੂੰ ਕੰਟੈਕਟ ਕਰਦੇ ਸੀਗੇ ਤੇ ਕੰਟੈਕਟ ਕਰਕੇ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ, ਜਿਵੇਂ ਇਸ ਇਸ ਸਪੈਸੀਫਿਕ ਕੇਸ ਦੇ ਵਿੱਚ ਉਹ ਬੰਦਾ ਕਹਿੰਦਾ ਸੀਗਾ ਕਿ ਅ, ਮਤਲਬ ਆਫੀਸਰ ਦੇ ਤੌਰ ਤੇ ਕਹਿੰਦਾ ਸੀ ਜੀ ਕਿ ਮੇਰਾ ਇੱਕ ਦੋਸਤ ਹੈ, ਆਰਮੀ ਦੇ ਵਿੱਚ ਹੈ, ਸੀਆਈਐਸਐਫ ਦੇ ਵਿੱਚ ਹੈ ਤੇ ਉਹਦੀ ਟਰਾਂਸਫਰ ਹੋ ਗਈ ਹੈ ਤੇ ਉਹਨੇ ਆਪਦਾ ਲਗੇਜ ਜਿਹੜਾ ਹੈਗਾ ਹੈ, ਉਹ ਅ, ਵੇਚਣਾ ਹੈ, ਇੱਥੇ ਵੇਚ ਕੇ ਜਾਣਾ ਹੈ ਕਿਉਂਕਿ ਉਹਦੀ ਦੂਰ ਟਰਾਂਸਫਰ ਹੋਈ ਹੈ ਤੇ ਤੁਸੀਂ ਇਹ ਲਗੇਜ ਜਿਹੜਾ ਹੈਗਾ ਸਸਤੇ ਰੇਟ ਤੇ ਖਰੀਦ ਲਓ। ਤਾਂ ਉਹ ਲਗੇਜ ਵਗੈਰਾ ਜਾਂ ਫਿਰ ਫਰਨੀਚਰ ਵਗੈਰਾ ਤਾਂ ਕੀ ਹੁੰਦਾ ਸੀ, ਉਹ ਬੰਦਾ ਆਪਦੇ ਅਕਾਊਂਟ 'ਚ ਪੈਸੇ ਪਵਾ ਲੈਂਦਾ ਸੀਗਾ ਤੇ ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦਾ ਸੀਗਾ। ਤਾਂ ਅ, ਇਹ ਸਾਰੇ ਅਕਾਊਂਟ ਸੀਗੇ ਉਹ ਵੀ ਫੇਕ ਸੀਗੇ ਸਾਰੇ, ਜਿਨ੍ਹਾਂ ਦੇ ਬੈਂਕ ਅਕਾਊਂਟ 'ਚ ਪੈਸੇ ਪਵਾਉਂਦੇ ਸੀ। ਜਿਹੜੇ ਮੋਬਾਈਲ ਨੰਬਰ ਸੀਗੇ ਉਹ ਵੀ ਫੇਕ ਆਈਡੀਜ਼ ਤੇ ਲਿੱਤੇ ਹੋਏ ਸੀਗੇ। ਇਹ ਇਹ ਵਨ ਆਫ the incident ਸੀ ਜਿਹੜੇ ਸਾਡੇ ਧਿਆਨ 'ਚ ਆਇਆ। ਤਾਂ ਇਹਦੇ ਰਿਗਾਰਡਿੰਗ ਇੱਕ ਜਿਹੜਾ ਮੇਨ ਬੰਦਾ ਹੈਗਾ ਉਹ ਅ, ਅਸੀਂ ਰਾਜਸਥਾਨ ਤੋਂ ਜਿਹੜਾ ਹੈਗਾ ਅਰੈਸਟ ਕਰ ਲਿਆ, ਮੁਹੰਮਦ ਕੈਫ ਅ, ਉਰਫ ਕੈਫ। ਇਹ ਇਹ B A B C A final B C A third year ਦਾ ਇਹ ਸਟੂਡੈਂਟ ਹੈ ਤੇ ਅਲਵਰ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਇਹਨੇ ਅ, ਪੜ੍ਹਿਆ ਲਿਖਿਆ ਅੰਗਰੇਜ਼ੀ ਬੋਲਣ ਵਾਲਾ ਮੁੰਡਾ ਇਹ ਤੇ ਵਧੀਆ ਇਹ ਅੱਡ ਅੱਡ ਤਰ੍ਹਾਂ ਦਾ ਇਹਨੇ ਫਰਾਡ ਸ਼ੁਰੂ ਕੀਤਾ ਹੋਇਆ ਸੀਗਾ, ਜਿਵੇਂ ਕਿ ਫੇਸਬੁੱਕ ਫੇਕ ਫੇਕ ਐਡਵਰਟਾਈਜ਼ਮੈਂਟ। ਆਪਾਂ ਰੈਗੂਲਰਲੀ ਦੇਖਦੇ ਹੀ ਹਾਂ ਮੀਡੀਆ 'ਚ ਵੀ, ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਐਡਵਰਟਾਈਜ਼ਮੈਂਟ ਪਾ ਦਿੰਦੇ ਆ ਫੇਕ ਕਿ ਸਾਡੇ ਕੋਲ ਆਹ ਸਮਾਨ ਮਿਲਦਾ। ਜਦੋਂ ਬੰਦਾ ਕੰਟੈਕਟ ਕਰਦਾ, ਫਿਰ ਇਹ ਕਹਿੰਦੇ ਜੀ ਕਿ ਅਸੀਂ ਤਾਂ ਜੀ ਪੁਲਿਸ ਅਫਸਰ ਹੈ ਜਾਂ ਆਰਮੀ ਅਫਸਰ ਹੈ, ਤੇ ਉਹ ਬੰਦਾ ਤਾਂ ਕਿ ਭਰੋਸਾ ਡਿਵੈਲਪ ਕਰ ਲੇ, ਤੇ ਉਹਦੇ 'ਚ ਟ੍ਰਾਂਸਫਰ ਫੀਸ ਦੇ ਨਾਮ ਤੇ ਦਸ ਵੀਹ ਪਰਸੈਂਟ ਉਹ ਤੋਂ ਪਵਾ ਲੈਂਦੇ, ਫਿਰ ਗਾਇਬ ਹੋ ਜਾਂਦੇ ਆ। ਸਿਮਿਲਰਲੀ O L X ਦੇ ਨਾਮ ਤੇ ਫੇਕ ਐਡਵਰਟਾਈਜ਼ਮੈਂਟ, ਤੇ ਉਸ ਤੋਂ ਇਲਾਵਾ sale and purchase of old coins। YouTube ਦੇ ਉੱਤੇ ਇਹਨਾਂ ਨੇ ਨਵਾਂ ਸ਼ੁਰੂ ਕੀਤਾ ਸੀ ਓਲਡ ਕੋਇਨਸ ਦੀ ਸੇਲ ਐਂਡ ਪਰਚੇਜ਼ ਦਾ। ਉਹਦੇ ਬੇਸਿਸ ਤੇ ਦਸ ਪਰਸੈਂਟ ਐਡਵਾਂਸ ਪੇਮੈਂਟ ਲੈ ਕੇ ਤੇ ਉਸ ਤੋਂ ਬਾਅਦ ਗਾਇਬ। ਤੇ ਉਸ ਤੋਂ ਬਾਅਦ ਨੈਕਸਟ ਜਿਹੜਾ ਸੀਗਾ ਲੋਨ, ਮੋਬਾਈਲ ਰਾਹੀਂ ਇਹ ਘੱਟ ਵਿਆਜ ਦੇ ਜਿਹੜੇ ਮੈਸੇਜ ਕਰਕੇ ਲੋਨ ਰਾਹੀਂ, ਲੋਨ ਫਰਾਡ ਜਿਹਨੂੰ ਆਪਾਂ ਕਹਿੰਦੇ ਆ, ਕਿ ਘੱਟ ਰੇਟ ਤੇ ਲੋਨ ਪ੍ਰੋਵਾਈਡ ਕਰਨ ਦੇ, ਲੋਨ ਪ੍ਰੋਸੈਸਿੰਗ ਦੇ ਨਾਮ ਤੇ ਪੈਸੇ ਲੈ ਲੈਂਦੇ ਸੀਗੇ, ਤੇ ਉਸ ਤੋਂ ਬਾਅਦ ਇਹ ਫਿਰ ਉਸ ਤੋਂ ਬਾਅਦ ਭੱਜ ਜਾਂਦੇ ਸੀਗੇ ਫੋਨ ਫੋਨ ਆਫ ਕਰਕੇ। ਤਾਂ ਇਹ ਜਿਹੜਾ ਇਹ ਬੰਦਾ ਸੀ, ਮੇਨ ਬੰਦਾ ਇਹਦੇ ਵਿੱਚ ਇਨਵੋਲਵ ਸੀਗਾ, ਤੇ ਬਾਕੀ ਵੀ ਜਿਹੜੇ ਇਹਦੀ ਹੈਲਪ ਕਰਦੇ ਸੀ, ਜਾਲੀ ਬੈਂਕ ਅਕਾਊਂਟਸ ਵਾਲੇ ਜਾਂ ਫਿਰ ਜਾਲੀ ਮੋਬਾਈਲ ਨੰਬਰ ਪ੍ਰੋਵਾਈਡ ਕਰਨ ਵਾਲੇ, ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਤੇ ਅ, ਮੈਂ ਬਲਕਿ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਇਹ ਜਿਹੜੇ ਫੇਕ ਆਈਡੀਜ਼ ਵਾਲੇ ਹੁੰਦੇ ਆ, ਇਹਨਾਂ ਦੇ ਫਰਾਡ ਦੇ ਜਾਂ ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ ਤੁਸੀਂ। ਜਿਹੜੇ ਇਹ ਐਡਵਾਂਸ ਪੈਸਾ ਪਵਾਉਣ ਵਾਲੇ ਜਾਂ ਇਸ ਟਾਈਪ ਦੇ ਵਿੱਚ, ਇਹ ਮੋਸਟਲੀ ਫਰਾਡ ਹੀ ਹੁੰਦੇ ਨੇ। ਤੁਸੀਂ ਆਪਣਾ ਪ੍ਰੋਪਰ ਵੈਰੀਫਾਈ ਕਰੋ ਬੰਦੇ ਨੂੰ। ਤੁਸੀਂ ਕੋਈ ਆਨਲਾਈਨ ਪਰਚੇਜ਼ ਕਰਨੀ ਹੈ ਤਾਂ ਵੀ ਪਹਿਲਾਂ ਅ, ਜਿਹੜੀ ਪ੍ਰੋਪਰ ਵੈਬਸਾਈਟਸ ਹੈਗੀ, ਆਥੈਂਟੀਕੇਟਿਡ ਵੈਬਸਾਈਟਸ ਹੈ, ਉਹਨਾਂ ਤੋਂ ਪਰਚੇਜ਼ ਕਰੋ, ਉਹਨਾਂ ਨੂੰ ਵੈਰੀਫਾਈ ਕਰਕੇ ਉਹਨਾਂ ਤੋਂ ਪਰਚੇਜ਼ ਕਰੋ। ਤੇ ਇਹ ਜਿਹੜੇ ਸਸਤੇ ਰੇਟ ਦੇ ਵਿੱਚ ਲੋਨ ਵਾਲੇ ਹੈਗੇ ਆ, ਇਹ ਵੀ ਕਾਫੀ ਹੱਦ ਤੱਕ ਫਰਾਡ ਹੁੰਦੇ। ਜਿਹੜੇ ਪ੍ਰੋਪਰ ਇੰਸਟੀਟਿਊਸ਼ਨਸ ਹੈਗੇ ਆ, ਬੈਂਕਸ, ਐਨਬੀਐਫਸੀਜ਼ ਹੈ, ਤੁਸੀਂ ਉਹਨਾਂ ਤੋਂ ਹੀ ਜਿਹੜਾ ਲੋਨ ਹੈ ਉਹ ਲਓ।
ਸਰ, ਇਸ ਕੇਸ 'ਚ, ਪਾਰਟਿਕੂਲਰ ਕੇਸ 'ਚ ਕੋਈ ਪੰਜਾਬ ਦੇ ਸੀਨੀਅਰ ਆਫੀਸਰ ਦੀ ਫੋਟੋ ਲਾ ਕੇ ਇਹਨੇ ਠੱਗੀ ਮਾਰੀ ਸੀ ਜਾਂ ਕਿਸ ਤਰ੍ਹਾਂ ਵੀਆਈਪੀ?
ਤਿੰਨ ਚਾਰ ਸੀਨੀਅਰ ਅਫਸਰ ਸੀਗੇ। ਮੈਂ ਜਾਣਬੁੱਝ ਕੇ ਨਾਮ ਨਹੀਂ ਲੈਣਾ ਚਾਹ ਰਿਹਾ ਪ੍ਰੈਸ ਕਾਨਫਰੰਸ ਦੇ ਵਿੱਚ, ਬਟ ਤਿੰਨ ਚਾਰ ਆਫੀਸਰਸ ਦੇ ਨਾਮ ਤੇ ਇਹ ਚਲਾ ਰਹੇ ਸੀਗੇ। ਸਾਡੇ ਕੋਲ ਸਾਰੇ ਇਹਨਾਂ ਦੇ ਮੋਬਾਈਲਸ ਬਰਾਮਦ ਹੋਏ ਨੇ, ਤੇ ਉਹਦੇ ਵਿੱਚ ਸਾਰੀ ਉਹਨਾਂ ਦੀ ਜਿਹੜੀ ਜਾਲੀ ਫੇਸਬੁੱਕ ਆਈਡੀਜ਼ ਚੱਲ ਰਹੀਆਂ, ਉਹਨਾਂ ਦੀ ਡਿਟੇਲਸ ਵੀ ਬਰਾਮਦ ਹੋਈਆਂ ਸਾਨੂੰ ਸਾਰੀਆਂ।
ਤੇ ਕਿੰਨੇ ਲੋਕਾਂ ਨਾਲ ਠੱਗੀ ਕੀਤੀ ਹੈ ਤੇ ਕਿੰਨੇ?
ਜਿਹੜੇ ਵੀਆਈਪੀਜ਼ ਦੀ ਗੱਲ ਹੋ ਰਹੀ ਹੈ, ਆਈਪੀਐਸ ਅਫਸਰਾਂ ਦੀ ਗੱਲ ਹੋ ਰਹੀ ਹੈ, ਸਰ ਪੰਜਾਬ ਦੇ ਹੀ ਸੀਗੇ ਜਾਂ ਕਿਉਂਕਿ ਚੰਡੀਗੜ੍ਹ ਵੀ ਨਾਲ ਲੱਗਦਾ ਹੈ, ਹਰਿਆਣਾ ਵੀ ਨਾਲ ਲੱਗਦਾ ਹੈ, ਉੱਥੇ ਦੇ ਵੀ ਬਣਾ ਕੇ ਕਰ ਰਹੇ ਸੀਗੇ?
ਇਹ ਹਜੇ ਤੱਕ ਤਾਂ ਸਾਨੂੰ ਪੰਜਾਬ ਪੁਲਿਸ ਦੇ ਹੀ ਆਫੀਸਰਸ ਜਿਹੜੇ ਹੈਗੇ ਆ, ਉਹ ਅ, ਇਹਨਾਂ ਦੀ ਆਈਡੀਜ਼ ਚੋਂ ਮਿਲੇ ਆ। ਬਾਕੀ ਇਹਨਾਂ ਦਾ ਮੋਬਾਈਲ ਜਿਹੜਾ ਫੋਰੈਂਸਿਕ ਵਾਸਤੇ ਵੀ ਭੇਜਿਆ ਗਿਆ, ਤੇ ਉਹ ਚੋਂ ਹੋਰ ਵੀ ਚੀਜ਼ਾਂ ਸਾਹਮਣੇ ਆਉਂਦੀਆਂ ਹੁੰਦੀਆਂ।
ਕਿੰਨੇ ਲੋਕਾਂ ਨਾਲ ਠੱਗੀ ਹੋਈ ਹੈ ਪਾਰਟਿਕੂਲਰ ਜੇ ਆਪਾਂ ਗੱਲ ਕਰੀਏ ਇਸ ਮਾਮਲੇ?
ਸਪੈਸੀਫਿਕ ਡੇਟਾ ਨਹੀਂ ਹੈ, ਕਿਉਂਕਿ ਠੱਗੀਆਂ ਦਾ ਜਿਹੜਾ ਅਮਾਉਂਟ ਸੀਗਾ ਉਹ ਬੜਾ ਛੋਟਾ, ਕਿਸੇ ਤੋਂ ਵੀਹ ਹਜ਼ਾਰ, ਕਿਸੇ ਤੋਂ ਪੰਜਾਹ ਹਜ਼ਾਰ, ਕਿਸੇ ਤੋਂ ਲੱਖ ਰੁਪਇਆ, ਮਤਲਬ ਉਸ ਟਾਈਪ ਦਾ ਅਮਾਉਂਟ ਸੀਗਾ। ਤਾਂ ਆਪਾਂ ਕਹਿ ਸਕਦੇ ਹਾਂ ਕਿ ਸ਼ਾਇਦ ਉਹਨਾਂ ਨੇ ਪੰਜਾਹ ਸੱਠ ਬੰਦਿਆਂ ਨਾਲ, ਸੌ ਬੰਦਿਆਂ ਨਾਲ ਠੱਗੀ ਮਾਰੀ ਹੋਣੀ ਹੈ।
ਸਰ, ਠੱਗੀ ਮਾਰਨ ਦਾ ਰਸਤਾ ਤਾਂ ਇੱਕੋ ਹੈ ਜਿਹੜਾ ਕਿ ਮੋਬਾਈਲ ਯੂਜ਼ ਕਰਦੇ ਸੀ ਕੋਈ।
ਹੂੰ।
ਮੋਬਾਈਲ ਜਿਹੜਾ ਜਦੋਂ ਵੀ ਸਿਮ ਲੈਂਦੇ ਆ, ਥੰਬ ਵਗੈਰਾ ਲੱਗਦੇ ਆ, ਉਹ ਕੋਈ ਨਿਗਾਹ ਚ ਆਇਆ ਵੀ ਕਿਹਦੇ ਤੋਂ ਲੈ ਰਹੇ ਸੀ?
ਉਹ ਸਾਰੀ ਚੀਜ਼ ਮੈਂ ਪਹਿਲਾਂ ਹੀ ਕਿਹਾ ਕਿ ਦੋਨੋਂ ਪਾਸੇ, ਕਿ ਫੇਕ ਬੈਂਕ ਅਕਾਊਂਟ ਕਿਵੇਂ ਬਣੇ, ਕਿਹਨੇ ਬਣਾਏ ਤੇ ਕਿਹਦੀ ਜਾਲੀ ਆਈਡੀਜ਼ ਤੇ ਬਣਿਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ।
ਪਲੱਸ ਉਹਦੇ ਨਾਲ ਨਾਲ ਜਿਹੜੇ ਜਾਲੀ ਆਈਡੀਜ਼ ਦੇ ਬੇਸਿਸ ਤੇ, ਫੇਕ ਤਾਂ ਉਹੀ ਹੈ ਕਿ ਆਧਾਰ ਜਾਲੀ ਬਣਾ ਬਣਾ ਕੇ ਉਹਦੇ ਬੇਸਿਸ ਤੇ ਮੋਬਾਈਲ ਨੰਬਰ ਇਸ਼ੂ ਹੋਇਆ ਹੋਇਆ ਹੈ, ਉਹਦੇ ਖਿਲਾਫ ਵੀ ਕਾਰਵਾਈ ਇਹਦੇ ਕੇਸ ਦੇ ਵਿੱਚ ਕੀਤੀ ਜਾਏਗੀ।
ਸਰ, ਇਹ ਸਾਈਬਰ ਠੱਗੀ ਦਾ ਦਾਇਰਾ ਲਗਾਤਾਰ ਵੱਧਦਾ ਜਾ ਰਿਹਾ ਹੈ ਮੋਸਟਲੀ, ਤੇ ਹੁਣ ਪੁਲਿਸ ਇਸ ਤਰ੍ਹਾਂ ਦਾ ਕੁਝ ਕਰ ਰਹੀ ਹੈ? ਕਿਉਂਕਿ ਗੂਗਲ ਤੇ ਵੀ ਕੋਈ ਸਰਚ ਮਾਰੋ, ਉਹਨਾਂ ਨੇ ਆਪਣਾ ਨੰਬਰ ਦਿੱਤਾ ਹੋਇਆ, ਕਈ ਇਸ ਤਰ੍ਹਾਂ ਦੇ ਕੇਸਿਸ ਆਏ, ਤਾਂ ਪੁਲਿਸ ਕੋਈ ਗੂਗਲ ਨੂੰ ਜਾਂ ਅੱਗੇ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ ਤੇ ਲੋਕ ਟਰਸਟਵਰਦੀ, ਉਹਨਾਂ ਨੂੰ ਕੁਝ ਲਿਖ ਰਹੀ ਹੈ ਕਿ ਇਸ ਤਰ੍ਹਾਂ ਦੇ ਸ- ਜਿਹੜਾ ਹੈਗਾ ਲੋਕ ਲੋਕ ਜਿਹੜਾ ਹੈਗਾ ਉਹ ਨਾ ਕਰਨ?
ਖੂਬ ਇਹ ਚ ਇਨ ਜਨਰਲ ਵੀ ਜਿਹੜੇ ਵੀ ਸੋਸ਼ਲ ਮੀਡੀਆ ਅਦਾਰੇ ਹੈ, ਉਹਨਾਂ ਵੱਲੋਂ ਆਪਣੇ ਤੌਰ ਤੇ ਵੀ ਪ੍ਰੀਕਾਸ਼ਨ ਜਿਹੜੇ ਲਿੱਤੇ ਜਾਂਦੇ ਹੈ। ਉਹ ਰੈਗੂਲਰ ਟੱਚ ਜਿਹੜੀ ਲਾਅ ਇਨਫੋਰਸਮੈਂਟ ਏਜੰਸੀਜ਼ ਦੇ ਨਾਲ ਉਹ ਸਾਰੇ ਰੈਗੂਲਰ ਟੱਚ ਦੇ ਵਿੱਚ ਵੀ ਹੁੰਦੇ ਹੈ। ਕੋਈ ਵੀ ਇਸ ਟਾਈਪ ਦੀ ਇਨਫੋਰਮੇਸ਼ਨ ਹੁੰਦੀ ਹੈ, ਉਹ ਸ਼ੇਅਰਿੰਗ ਵੀ ਰੈਗੂਲਰ ਸਾਡੀ ਹੁੰਦੀ ਹੈ। ਇਨਫੈਕਟ ਜੇ ਸਾਨੂੰ ਡੇਟਾ ਉਹਨਾਂ ਤੋਂ ਮਿਲਦਾ ਤਾਂ ਹੀ ਅਸੀਂ ਇਹਨਾਂ ਨੂੰ ਟਰੇਸ ਕਰ ਪਾਉਂਦੇ ਹਾਂ ਪ੍ਰੋਪਰਲੀ ਜਿਹੜਾ ਹੈ।
ਸਰ, ਇਹਨਾਂ ਕੋਲ ਕਿੰਨੇ